ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਕਿਸਾਨ ਵੀਰਾਂ ਦੇ ਸਵਾਲ ਆਉਂਦੇ ਰਹਿੰਦੇ ਆ, ਨਾਲ ਨਾਲ ਆਪਾਂ ਜਾਣਕਾਰੀਆਂ ਸਾਂਝੀਆਂ ਕਰਦੇ ਰਹਿੰਦੇ ਹਾਂ। ਮੁੱਖ ਮੰਤਵ ਹੈ ਵਾਧੂ ਖਰਚਾ ਬਚਾਉਣਾ, ਬਿਨਾਂ ਜ਼ਰੂਰਤ ਤੋਂ ਕਿਸੇ ਕਿਸਮ ਦੀ ਪ੍ਰੋਡਕਟ ਦੀ ਵਰਤੋਂ ਨਹੀਂ ਕਰਨੀ, ਪਰ ਘੱਟ ਖਰਚੇ ਦੇ ਵਿੱਚ ਝਾੜ ਵੀ ਚੰਗਾ ਲੈਣਾ, ਕੁਆਲਿਟੀ ਵੀ ਚੰਗੀ ਲੈਣੀ। ਸੋ ਹੁਣ ਜਿਹੜਾ ਹੈਗਾ ਕਈ ਕਿਸਾਨ ਵੀਰਾਂ ਦਾ ਸਵਾਲ ਆਉਂਦਾ, ਅਮਾਈਨੋ ਐਸਿਡ ਜਿਹੜੇ ਹੈਗੇ ਆ ਕਣਕ ਦੇ ਵਿੱਚ ਗੋਭ ਸਮੇਂ ਸਪਰੇਅ ਕਰ ਸਕਦੇ ਆ? ਕੁਝ ਕਿਸਾਨ ਵੀਰ ਯੂਰੀਆ ਦਾ ਪੁੱਛਦੇ ਆ, ਕੋਈ ਕਿਸਾਨ ਵੀਰ ਐਨ ਪੀ ਕੇ ਤੇਰਾਂ ਜ਼ੀਰੋ ਪੰਤਾਲੀ ਦਾ ਯੂਰੀਆ ਦਾ ਪੁੱਛੀ ਜਾਂਦੇ ਸਪਰੇਅ ਕਰਨ ਦਾ ਮਿਕਸ ਕਰਕੇ, ਕੋਈ ਕਿਸਾਨ ਵੀਰ ਹਿਊਮਿਕ ਐਸਿਡ, ਮੈਗਨੀਜ਼ ਅਤੇ ਨਾਲ ਹੋਰ ਜਿਹੜੇ ਹੈਗੇ ਆ ਕਈ ਤਰ੍ਹਾਂ ਦਾ ਮਿਰਚ ਮਸਾਲੇ ਜਿਹੜੇ ਕਿਸਾਨ ਵੀਰ ਸਪਰੇਅ ਕਰਦੇ ਆ। ਕਿਸਾਨ ਵੀਰੋ ਦੇਖੋ, ਬਾਜ਼ਾਰ ਦੇ ਵਿੱਚ ਸਮਾਨ ਬਹੁਤ ਤਰ੍ਹਾਂ ਦਾ ਮਿਲਦਾ ਹੁੰਦਾ। ਜਦੋਂ ਆਪਾਂ ਘਰੋਂ ਬਾਜ਼ਾਰ ਨੂੰ ਨਿਕਲੀਏ, ਬਹੁਤ ਤਰ੍ਹਾਂ ਦਾ ਸਮਾਨ ਬਾਜ਼ਾਰ ਦੇ ਵਿੱਚ ਵਿਕਦਾ, ਪਰ ਆਪਾਂ ਉਹ ਵਰਤਣਾ ਜਿਹੜਾ ਆਪਣੇ ਕੰਮ ਦਾ। ਹੁਣ ਆਪਣੀ ਖੁਰਾਕ ਦੀ ਜੇ ਆਪਾਂ ਗੱਲ ਕਰੀਏ ਤਾਂ ਬਾਜ਼ਾਰ ਦੇ ਵਿੱਚ ਵੇ ਪ੍ਰੋਟੀਨ, ਪ੍ਰੋਟੀਨ, ਮਲਟੀ ਵਿਟਾਮਿਨ ਬਹੁਤ ਤਰ੍ਹਾਂ ਦੀ ਖੁਰਾਕ ਮਿਲਦੀ। ਕੀ ਆਪਾਂ ਰੂਟੀਨ ਦੇ ਵਿੱਚ ਉਹ ਖਾਂਦੇ ਹਾਂ? ਆਪਾਂ ਰੂਟੀਨ 'ਚ ਖਾਂਦੇ ਖੁਰਾਕ ਆਪਦੀ। ਆਪਾਂ ਉਹਦੇ ਵਿੱਚ ਸਬਜ਼ੀਆਂ, ਫਲ, ਫਰੂਟ, ਰੋਟੀ, ਦਾਲ, ਸਬਜ਼ੀ ਜੋ ਵੀ ਹੈਗਾ ਆਪਾਂ ਪਹੁੰਚ ਮੁਤਾਬਕ ਉਹ ਖਾਣ ਦੀ ਕੋਸ਼ਿਸ਼ ਕਰਦੇ। ਪਰ ਜਦੋਂ ਕੋਈ ਡਾਕਟਰ ਆਪਾਂ ਨੂੰ ਰਿਕਮੈਂਡ ਕਰਦਾ, ਜੇ ਕੋਈ ਸਮੱਸਿਆ ਆਉਂਦੀ ਹੈ ਤਾਂ ਫਿਰ ਆਪਾਂ ਉਹ ਚੀਜ਼ਾਂ ਦੀ ਵਰਤੋਂ ਕਰਦੇ ਹਾਂ ਜਿਹੜੇ ਐ ਸੱਚ ਜਿਹੜੇ ਸਿੱਧੇ ਪ੍ਰੋਟੀਨ ਨੇ ਜਾਂ ਸਿੱਧੇ ਵਿਟਾਮਿਨ ਨੇ, ਕਿਉਂਕਿ ਸਰੀਰ ਆਪਣਾ ਬਣਾਉਂਦਾ। ਇਸੇ ਤਰ੍ਹਾਂ ਫਸਲ ਦੇ ਵਿੱਚ ਆਪਾਂ ਖੁਰਾਕ ਪਾਉਣੀ ਆ, ਖੁਰਾਕ ਤੋਂ ਜਿਹੜੇ ਕਾਰਬੋਹਾਈਡਰੇਟ ਬਣਨੇ, ਸ਼ੂਗਰ ਸਿੰਥੈਸਿਸ ਹੋਣਾ, ਅਮਾਈਨੋ ਐਸਿਡ ਬਣਨੇ, ਉਹ ਤੋਂ ਅਗਾਂਹ ਪ੍ਰੋਟੀਨ ਬਣਨਾ ਅਤੇ ਉਦੋਂ ਬਾਅਦ ਦਾਣਾ ਬਣਨਾ। ਜੇ ਆਪਾਂ ਸਿੱਧਾ ਇਹ ਚੀਜ਼ਾਂ ਵਰਤਾਂਗੇ, ਵਰਤ ਸਕਦੇ ਕੋਈ ਸ਼ੱਕ ਨਹੀਂ, ਪਰ ਉਹਦੇ ਵਿੱਚ ਆਪਾਂ ਆਪਦਾ ਖਰਚ ਵਧਾਵਾਂਗੇ, ਕਿਉਂਕਿ ਇਹਨਾਂ ਚੀਜ਼ਾਂ ਦੀ ਜ਼ਰੂਰਤ ਨਹੀਂ ਹੁੰਦੀ। ਆਪਾਂ ਯੂਰੀਆ ਤਾਂ ਹੀ ਪਾਉਂਦੇ ਹਾਂ ਕਿ ਯੂਰੀਆ ਜਿਹੜੀ ਨਾਈਟ੍ਰੋਜਨ ਆ, ਨਾਈਟ੍ਰੋਜਨ ਤੋਂ ਅਗਾਂਹ ਸਿੰਥੈਸਿਸ ਹੋਣੇ ਆ ਸਾਰੀਆਂ ਚੀਜ਼ਾਂ ਦਾ। ਨਾਈਟ੍ਰੋਜਨ ਹੋ ਗਿਆ, ਫਿਰ ਫਾਸਫੋਰਸ ਹੋ ਗਿਆ, ਫਿਰ ਪੋਟਾਸ਼ ਹੋ ਗਿਆ, ਫਿਰ ਜ਼ਿੰਕ ਹੋ ਗਿਆ, ਫਿਰ ਮੈਂਗਨੀਜ਼ ਹੋ ਗਿਆ, ਫਿਰ ਸਲਫਰ ਹੋ ਗਿਆ। ਇਹ ਚੀਜ਼ਾਂ ਆਪਾਂ ਤਾਂ ਹੀ ਦਿੰਦੇ ਹਾਂ ਕਿ ਉਹਦੇ ਵਿੱਚੋਂ carbohydrate, sugar content, amino acid, ਅਗਾਂਹ ਅੱਗੇ ਪ੍ਰੋਟੀਨ ਅਤੇ ਜਿਹੜੀ ਡਰਾਈ ਮੈਟਰ ਪ੍ਰੋਡਕਸ਼ਨ ਹੋਣੀ, ਜਿਹਦੇ ਨਾਲ ਫੋਟ ਬਠਾਰਾ, ਲੀਫ ਏਰੀਆ ਇੰਡੈਕਸ, ਜਿਹੜੀ ਟਿਲਰ ਬਣਦੇ ਆ, ਉਦੋਂ ਅਗਾਂਹ ਉਹਨਾਂ ਤੋਂ ਅਗਾਂਹ ਸਿੱਟੇ ਨਿਕਲਦੇ, ਫਿਰ ਦਾਣਿਆਂ ਦੀ ਗਿਣਤੀ ਵੱਧਦੀ, ਦਾਣਿਆਂ ਦਾ ਸਾਈਜ਼। ਉਹਦੇ ਵਾਸਤੇ ਤੁਹਾਨੂੰ ਕਹੀਦਾ ਐਨ ਪੀ ਕੇ ਜੋ ਵੀ ਗੋਭ ਸਮੇਂ ਜਾਂ ਜਿਹੜੇ ਸਮੇਂ ਸਪਰੇਅ ਕਰਨੇ ਹੁੰਦੇ ਉਹ ਦੱਸਦੇ ਰਹੀਦਾ। ਅਮਾਈਨੋ ਐਸਿਡ ਕੋਈ ਸ਼ੱਕ ਨਹੀਂ, ਜਦੋਂ ਆਪਾਂ ਸਪਰੇਅ ਕਰਦੇ ਹਾਂ ਤਾਂ ਉਹਦੇ ਵਿੱਚ ਨਾਈਟ੍ਰੋਜਨ ਮਟੀਰੀਅਲ ਦੇ ਨਾਲ ਨਾਲ ਨੌਨ ਜਿਹੜੇ ਹੈਗੇ ਆ ਨੌਨ ਪ੍ਰੋਟੀਨ ਨਾਈਟ੍ਰੋਜਨ ਮਟੀਰੀਅਲ ਹੁੰਦੇ ਆ, ਜਿਹਦੇ ਵਿੱਚ ਖਾਸ ਤੌਰ 'ਤੇ ਇਹਨਾਂ ਦੇ ਬਾਇਓ ਬਾਇਓਸਿੰਥੈਸਿਸ ਵਾਸਤੇ ਅਮਾਈਨੋ ਐਸਿਡ ਕੰਮ ਕਰਦੇ ਆ, ਜਿਹਦੇ ਵਿੱਚ ਪ੍ਰਾਈਨ ਅਤੇ ਪਿਰੀਮੀਡੀਨ ਬੇਸਿਸ ਆ ਜਾਂਦੇ ਆ ਅਤੇ ਵਿਟਾਮਿਨਸ ਆ ਜਾਂਦੇ ਆ, ਕੋਐਂਜ਼ਾਈਮਸ ਆ ਜਾਂਦੇ ਆ। ਇਸ ਤਰ੍ਹਾਂ ਦੇ ਕਈ ਪ੍ਰੋਡਕਟ ਸਿੰਥੈਸਿਸ 'ਚ ਅਮਾਈਨੋ ਐਸਿਡ ਕੰਮ ਕਰਦੇ, ਪਰ ਉਹ ਕਿਹੜੀ ਸਥਿਤੀ 'ਚ ਵਰਤਣੇ ਚਾਹੀਦੇ ਆ? ਇੱਕ ਤਾਂ ਜਦੋਂ ਫਸਲ ਫੋਟ ਕਰ ਰਹੀ ਆ ਉਦੋਂ ਵਰਤ ਸਕਦੇ ਜੇ ਤੁਸੀਂ ਐਡੀਸ਼ਨਲ ਪਾਉਣੇ ਆ। ਅਤੇ ਵੱਡੀ ਜਿਹਦੀ ਰਿਕਮੈਂਡੇਸ਼ਨ ਆ, ਮੈਂ ਵੀ ਕਈ ਵਾਰ ਕਰਵਾ ਦਿੰਦਾ, ਕਿਉਂਕਿ ਸੀਵੀਡ ਐਕਸਟ੍ਰੈਕਟ ਖਾਸ ਤੌਰ 'ਤੇ ਜਿਵੇਂ ਸਾਗਾਰੀਕਾ ਆਉਂਦੀ ਆ, ਉਹਦੇ ਵਿੱਚ ਅਮਾਈਨੋ ਐਸਿਡ ਹੁੰਦੇ, ਵਿਟਾਮਿਨਸ ਹੁੰਦੇ, ਵੱਖ ਵੱਖ ਤਰ੍ਹਾਂ ਦੇ ਜਿਹੜੇ ਸਿੱਧੇ ਪ੍ਰੋਟੀਨ ਵਗੈਰਾ ਬੂਟੇ ਨੂੰ ਮਿਲਦੇ ਜਦੋਂ ਆਪਾਂ ਸਪਰੇਅ ਕਰਦੇ। ਪਰ ਉਹ ਬਣਾਈ ਕਰੀਦੇ ਕਦੋਂ ਆ? ਜਦੋਂ ਫਰਜ਼ ਕਰ ਲਓ ਬਹੁਤ ਜ਼ਿਆਦਾ ਸਟਰੈਸ ਫਸਲ 'ਤੇ ਆ ਗਈ, ਉਹ ਆਪਾਂ ਵੀਡੀਸਾਈਡ ਇਸ ਤਰ੍ਹਾਂ ਦਾ ਵਰਤਿਆ ਜਾਂ ਮਿਕਸ ਕਰਕੇ ਵਰਤਿਆ, ਜਾਂ ਕਈ ਵਾਰ ਕਿਸਾਨ ਵੀਰ ਜਿਵੇਂ ਛਿੱਟਾ ਦੇ ਦਿੰਦੇ ਇਹਦਾ ਆਪਣਾ ਮੈਟਰੀਬਿਊਜ਼ਨ ਦਾ, ਉਹਦੇ ਨਾਲ ਫਸਲ ਬਹੁਤ ਜ਼ਿਆਦਾ ਦਬ ਗਈ, ਬਹੁਤ ਜ਼ਿਆਦਾ ਪੀਲੀ ਪੈ ਗਈ। ਇੱਕਦਮ ਆਪਾਂ ਨੂੰ ਇੰਜੈਕਸ਼ਨ ਉੱਤੋਂ ਲਾਉਣ ਦੀ ਲੋੜ ਹੈ, ਇੱਕਦਮ ਤਾਕਤ ਦੇਣ ਦੀ ਲੋੜ ਹੈ, ਫਿਰ ਆਪਾਂ ਨਾਲ ਵਰਤਦੇ ਹਾਂ ਮੈਂਗਨੀਜ਼, ਜਿੰਕ ਵਗੈਰਾ ਦੇ ਨਾਲ ਆਪਾਂ ਉਹ ਵਰਤ ਸਕਦੇ ਹੁੰਦੇ ਹਾਂ, ਪਰ ਬਿਨਾਂ ਜ਼ਰੂਰਤ ਤੋਂ ਨਹੀਂ ਕਰਨੇ। ਇਸੇ ਤਰ੍ਹਾਂ ਹਿਊਮਿਕ ਐਸਿਡ ਬਾਰੇ ਵੀ ਤੁਹਾਡੇ ਨਾਲ ਮੈਂ ਜਾਣਕਾਰੀ ਸਾਂਝੀ ਕਰੂੰਗਾ। ਬਿਨਾਂ ਜ਼ਰੂਰਤ ਤੋਂ ਨਾ ਕਰੋ, ਜੋ ਚੀਜ਼ ਜ਼ਰੂਰਤ ਆ ਉਹਦੀ ਸਪਰੇਅ ਕਰੋ। ਬਹੁਤ ਸਪਰੇਅ ਕਰੀਏ ਜਦੋਂ ਆਪਾਂ ਲੋੜ ਮੁਤਾਬਕ ਨਾਈਟ੍ਰੋਜਨ ਯੂਰੀਆ ਪਾਤੀ ਆ, ਖਾਦਾਂ ਪਾਤੀਆਂ ਨੇ, ਫਿਰ ਆਪਾਂ ਬਿਨਾਂ ਜ਼ਰੂਰਤ ਤੋਂ ਨਹੀਂ ਇਹ ਚੀਜ਼ਾਂ ਪਾਉਣੀਆਂ। ਹਾਂ, ਜਿਹੜੇ ਐਨ ਪੀ ਕੇ ਵਗੈਰਾ ਕਰਨ ਦੀ ਉੱਲੀ ਨਾਸ਼ਕ ਦੀ ਜ਼ਰੂਰਤ ਆ ਉਹ ਕਰੀਏ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।